ਓ ਹੈਲੋ।
ਇੱਧਰ ਆ ਜਾ, ਇੱਧਰ ਆ ਜਾ ਮੇਰੇ ਕੋਲ। SSP ਸਾਹਿਬ ਆ ਗਏ।
ਆ ਬਾਊਂਸਰ ਦੇਖੋ, ਧੱਕਾ ਕਰ ਰਹੇ ਨੇ ਕਾਂਗਰਸ ਪਾਰਟੀ ਦੇ। ਆ ਗਿਆ ਵਿੱਚ।
ਕੈਂਡੀਡੇਟ ਨੂੰ ਮਾਰ।
ਮਾਰਿਓ ਨਾ, ਮਾਰਿਓ ਨਹੀਂ। ਸ਼ੁਕਲਾ ਜੀ।
ਮੇਰੇ ਬ੍ਰਦਰ ਨੇ ਸਰ, ਐਡਵੋਕੇਟ ਨੇ। ਮਾਰੋ ਜੀ, ਮਾਰੋ, ਮਾਰੋ ਜੀ, ਮਾਰੋ। ਆ ਦੇਖੋ, ਮਾਰੋ ਜੀ ਸਰ। ਸਰ ਦੇਖੋ ਜੀ, ਮੇਰਾ ਬੇਟਾ ਹੈ।
ਬਿਠਾ ਇਹਨੂੰ ਵੀ।
ਸ਼ੁਕਲਾ ਜੀ, ਮੇਰਾ ਜੀ ਕਰਦਾ ਤੁਹਾਡੇ ਮੂੰਹ ਤੇ ਚਪੇੜ ਮਾਰਾਂ, ਤੁਸੀਂ ਸ਼ੁਰੂ ਕਰਿਆ।
ਭਾਜੀ ਨਹੀਂ।
ਮੈਂ ਨਹੀਂ ਕਰਿਆ।
ਨੋ, ਨੋ।
ਮੈਂ ਤੁਹਾਨੂੰ ਕਿਹਾ ਸੀ, 25 ਬੰਦੇ ਲੈ ਕੇ ਆਇਆ ਬਾਊਂਸਰ ਇਹ। ਆ ਦੇਖੋ, 25 ਬੰਦੇ ਲਈ ਫਿਰਦਾ ਯਾਰ, ਇਹ ਕਾਂਗਰਸੀ ਬੰਦਾ ਯਾਰ, ਤੁਸੀਂ ਸਾਨੂੰ ਫੜੀ ਜਾਂਦੇ ਹੋ। ਕੋਈ ਬੇਇੱਜ਼ਤੀ ਸ਼ੁਕਲਾ ਸਾਹਿਬ ਦੀ, ਇਹਨਾਂ ਨੂੰ ਤੁਸੀਂ ਲੈ ਕੇ ਜਾਓ, ਇਹਨਾਂ ਦੇ ਉੱਤੇ ਬੰਦੇ ਵਾੜੇ ਨੇ।
शुक्ला जी पे किसने हाथ उठाया? शुक्ला जी पे किसने हाथ उठाया मुझे बताओ।
ਸ਼ੁਕਲਾ ਜੀ ਤਾਂ ਆਪ ਹਟਾ ਰਹੇ ਨੇ, ਸਾਡੇ ਦੇ ਕੁੱਟ ਰਹੇ ਨੇ ਬੰਦੇ।
ਬਾਈਟ ਕਰੋ, ਬਾਈਟ, ਬਾਈਟ।
ਪਟਿਆਲਾ 'ਚ ਪੀਸਫੁਲੀ ਇਲੈਕਸ਼ਨ ਚੱਲ ਰਹੇ, ਵੀ ਇੰਸ਼ੋਰ ਕਿ ਪੀਸਫੁਲੀ।
ਸਰ, ਇੱਥੇ ਜਿਹੜੀ ਮਾਰ ਕੁਟਾਈ ਹੋਈ ਹੈਗੀ ਤੇ ਅੰਦਰ ਜਿਹੜੀ ਜਾਅਲੀ VOTING ਵੀ ਕੀਤੀ ਜਾ ਰਹੀ ਹੈ ਤੇ ਪੁਲਿਸ ਮੌਕੇ ਦੇ ਉੱਪਰ।
ਜਾਅਲੀ VOTING ਹਜੇ ਤੱਕ ਸਾਨੂੰ ਰਿਪੋਰਟ ਨਹੀਂ ਹੋਈ। ਜੇ ਕੋਈ ਜਾਅਲੀ VOTING ਹੋਈ ਹੈ ਤੇ ਪ੍ਰੀਸਾਈਡਿੰਗ ਅਫਸਰ ਰਿਪੋਰਟ ਕਰਨਗੇ।
ਜੀ, thank you sir.
Sir, ਕਸਮ ਖਾ ਕੇ ਕਹਿੰਦੇ ਆ, ਬੰਦੇ 25 ਲੈ ਕੇ ਆਏ ਨੇ ਬਾਊਂਸਰ, 20-25 ਬੰਦੇ ਬਾਊਂਸਰ ਲੈ ਕੇ ਆਏ ਨੇ, 25 ਬੰਦੇ ਲੈ ਕੇ ਆਏ ਨੇ ਬਾਊਂਸਰ ਇਹ ਅੰਦਰ।
ਉਹ ਬੰਦੇ ਲੈ ਕੇ ਗਏ ਨੇ, ਉਹਨਾਂ ਨੂੰ ਪੁੱਛਗਿੱਛ ਕਰ ਲੈਂਦੇ। It will be clarified ਕਿ
ਸਰ, ਇੱਥੇ ਵੀ ਦੇਖੋ।